ਪਉੜੀ। ਮਮਾ ਜਾਹੂ ਮਰਮ ਪਛਾਨਾ, ਭੇਟਤ ਸਾਧ ਸੰਗ ਪਤਿਆਨਾ।
ਜਿਹਨੇ ਇਹ ਮਰਮ ਪਛਾਣ ਲਿਆ ਨਾ ਕਿ ਕਿਸ ਤਰੀਕੇ ਨਾਲ ਆਵਣ ਜਾਣ ਰਹਾਈ ਹੈ, ਕਿਸ ਤਰੀਕੇ ਨਾਲ ਭਗਵੰਤ ਹੈ, ਜਿਹਨੇ ਆਪਣਾ ਪ੍ਰਭ ਪਛਾਣ ਲਿਆ। ਔਰ ਆਪਣਾ ਪ੍ਰਭ ਕੌਣ ਹੁੰਦਾ? ਜਿਹਨੇ ਇਹ ਪਛਾਣ ਲਿਆ, ਸਮਝ ਲਿਆ ਆਪਣਾ ਪ੍ਰਭ ਕੌਣ ਹੈ, ਉਹਨੇ ਪਛਾਣ ਵੀ ਲਿਆ। ਜਿਹਨੇ ਆਪਣਾ ਪ੍ਰਭ ਬੁੱਝ ਲਿਆ ਨਾ, ਸਮਝ ਲਿਆ ਵੀ ਕੌਣ ਹੈ, ਉਹਨੇ ਪਛਾਣ ਵੀ ਲਿਆ। ਜਿਨ ਜਿਨ ਆਪਣਾ ਪ੍ਰਭੂ ਪਛਾਤਾ, ਨਾਨਕ ਸਰਬ ਥੋਕ ਕਾ ਦਾਤਾ। ਹਾਂਜੀ।
ਮਮਾ ਜਾਹੂ ਮਰਮ ਪਛਾਨਾ, ਭੇਟਤ ਸਾਧ ਸੰਗ ਪਤਿਆਨਾ।
ਭੇਟਤ ਸਾਧ ਸੰਗ
ਪਤਿਆਨਾ।
ਜਦੋਂ ਅਸੀਂ ਪਛਾਣ ਲੈਂਦੇ ਹਾਂ ਮਰਮ ਨੂੰ, ਜਦੋਂ ਗੁਰਬਾਣੀ ਦੇ ਵਿੱਚੋਂ ਜਿਹੜੀਆਂ ਗੱਲਾਂ ਨੇ ਗੁੱਝੀਆਂ ਬੁੱਝ ਲੈਂਦੇ ਹਾਂ, ਬਸ ਫੇਰ ਜਿਹੜਾ ਸਾਧ ਹੈ ਅੰਦਰ ਆਪਣਾ ਮੂਲ ਹੈ, ਉਹਦੇ ਨਾਲ ਮਨ ਮੰਨ ਜਾਂਦਾ ਜੁੜੇ ਰਹਿਣ ਨੂੰ। ਪਤਿਆਨਾ ਦਾ ਮਤਲਬ ਉਹਦੇ ਨਾਲ ਜੁੜ ਕੇ ਮਨ ਮੰਨ ਜਾਂਦਾ, ਉੱਥੇ ਹੀ ਰਹਿਣ ਨੂੰ ਮੰਨ ਜਾਂਦਾ, ਭਰੋਸਾ ਕਰ ਜਾਂਦਾ ਫਿਰ ਬਾਣੀ ਤੇ। ਜਿਉਂ-ਜਿਉਂ ਸਮਝ ਆਉਂਦੀ ਹੈ ਤਿਉਂ-ਤਿਉਂ ਭਰੋਸਾ ਵੱਧਦਾ, ਟਿਕ ਜਾਂਦਾ ਮਨ ਅੰਦਰੇ। ਫਿਰ ਮਾਇਆ ਨਾਲ ਡੋਲਦਾ, ਉੱਥੇ ਟਿਕ ਜਾਂਦਾ। ਸਾਧ ਦੀ ਸੰਗਤ ਜਾ ਕੇ ਮਨ ਟਿਕਦਾ ਅੰਦਰ। ਕਿਉਂ? ਮਾਇਆ ਤਾਂ ਪਰੇ ਹੈ ਨਾ, ਉਹ ਨਹੀਂ ਡੋਲਦਾ। ਉਹ ਰਵਿਆ ਹੋਇਆ ਤਾਂ ਨਹੀਂ ਡੋਲਦਾ, ਰਮਿਆ ਹੋਇਆ। ਸੂਰਜ ਹੈ, ਲਾਈਟ ਹੈ, ਇੱਥੋਂ ਮਾਰੀ ਆਪਾਂ ਹਵਾਈ ਜਹਾਜ਼ ਤੇ, ਹਵਾਈ ਜਹਾਜ਼ ਚੱਲਦਾ ਹੈ, ਲਾਈਟ ਵਾਲਾ ਤਾਂ ਖੜਾ ਨਾ ਧਰਤੀ ਤੇ।
ਦੁਖ ਸੁਖ ਉਆ ਕੈ ਸਮਤ ਵਿਚਾਰਾ, ਨਾਨਕ ਸੁਰਗ ਰਹਿਤ ਅਵਤਾਰਾ।
ਦੁੱਖ ਸੁੱਖ ਜਿਵੇਂ ਆਕਾਸ਼ ਖੜਾ, ਆਕਾਸ਼ ਧਰਤੀ 'ਚ ਰਵਿਆ ਹੋਇਆ, ਰਮਿਆ ਹੋਇਆ ਨਹੀਂ ਹੈ। ਜੇ ਰਮਿਆ ਹੋਵੇ ਤਾਂ ਖੜਾ ਨਹੀਂ ਰਹਿ ਸਕਦਾ, ਧਰਤੀ ਨਾਲ ਘੁੰਮਣਾ ਪਊਗਾ। ਆਕਾਸ਼ ਨਹੀਂ ਘੁੰਮਦਾ, ਧਰਤੀ ਘੁੰਮਦੀ ਹੈ, ਧਰਤੀ ਦੇ ਵਿੱਚ ਵੀ ਹੈ। ਮਾਇਆ ਦੇ ਵਿੱਚ ਆਕਾਸ਼ ਨੂੰ ਸੂਖਮ ਚੀਜ਼ ਕੋਈ ਨਹੀਂ ਹੈ। ਸੂਖਸ਼ਮ ਚੀਜ਼ ਆਕਾਸ਼ ਨੂੰ ਕੁਛ ਨਹੀਂ ਮਾਇਆ।
ਤੇ ਆਕਾਸ਼ ਨਾਲੋਂ ਵੀ ਸੂਖਸ਼ਮ ਜੋਤ ਹੈ, ਜਿਹਨੇ ਆਕਾਸ਼ ਨੂੰ ਆਪਣੀ ਪਕੜ 'ਚ ਰੱਖਿਆ ਹੋਇਆ, ਉਹ ਚੀਜ਼ ਸੂਖਸ਼ਮ ਹੈ ਤੋਂ ਵੀ, ਜਿਹਦੇ ਆਕਾਸ਼ ਕਾਬੂ 'ਚ ਹੈ। ਪਰ ਬਰੀਕ ਤੇ ਬਰੀਕ ਚੀਜ਼ ਨੂੰ ਕਾਬੂ ਕਰਨ ਵਾਲੀ ਚੀਜ਼ ਉਹ ਤੋਂ ਬਰੀਕ ਹੁੰਦੀ ਹੈ, ਉਹ ਤੋਂ ਸੂਖਸ਼ਮ ਹੁੰਦੀ ਹੈ। ਚੇਤਨ ਸਭ ਤੋਂ ਸੂਖਸ਼ਮ ਹੈ, ਫਿਰ ਵੀ ਆਕਾਸ਼ ਮਾਇਆ ਦਾ ਹਿੱਸਾ ਹੈ, ਪੰਜਵਾਂ ਤੱਤ ਹੈ। ਹਾਂਜੀ,
ਦੁਖ ਸੁਖ ਉਆ ਕੇ ਸਮਤ ਵਿਚਾਰਾ।
ਜਿਹੜਾ ਆਪਣੇ ਮੂਲ ਨਾਲ ਜੁੜ ਜਾਂਦਾ, ਸਾਧ ਸੰਗ ਜੁੜ ਜਾਂਦਾ ਹੈ, ਅਡੋਲ ਹੋਇਆ ਰਹਿੰਦਾ ਹੈ, ਉਹ ਦੁੱਖ ਔਰ ਸੁੱਖ ਨੂੰ ਸਮ ਕਰਕੇ ਮੰਨਦਾ। ਉਹ ਤਾਂ ਹੀ ਤੱਤੀਆਂ ਤਵੀਆਂ ਤੇ ਬੈਠ ਕੇ ਤਾਂ ਹੀ ਬੰਦ ਬੰਦ ਕਟਾ ਲਏ, ਖੋਪੜੀਆਂ ਲਾਹ ਲਈਆਂ, ਉਹ ਦੁੱਖ ਸੁੱਖ ਨੂੰ ਸਮ ਕਰਕੇ ਜਾਣਦੇ ਸੀ, ਅਡੋਲ ਅਵਸਥਾ 'ਚ ਪਹੁੰਚ ਚੁੱਕੇ ਸੀ। ਪ੍ਰਮਾਣ ਨੇ ਸਾਡੇ ਕੋਲ। ਜੇ ਇਹ ਨਾ ਹੁੰਦੇ ਸ਼ਾਇਦ ਅਸੀਂ ਵਿਸ਼ਵਾਸ ਨਾ ਕਰਦੇ। ਜੇ ਗੱਲਾਂ ਨਾ ਵਾਪਰਦੀਆਂ ਤਾਂ ਗੁਰਬਾਣੀ ਤੇ ਵਿਸ਼ਵਾਸ ਕੌਣ ਕਰਦਾ? ਸ਼ਾਇਦ ਇਹ ਘਟਨਾ ਤਾਂ ਹੀ ਵਰਤੀਆਂ ਨੇ ਕਿ ਗੁਰਬਾਣੀ ਤੇ ਵਿਸ਼ਵਾਸ ਕਰ ਲੈਣ ਲੋਕ। ਦੁੱਖ ਸੁੱਖ ਉਹਨਾਂ ਨੂੰ ਦਿੱਤੇ ਗਏ ਔਰ ਉਹਨਾਂ ਨੇ ਝੱਲ ਕੇ ਦਿਖਾਤੇ। ਜੋ ਲਿਖਿਆ ਸਮਤ ਵਿਚਾਰਾ
ਨਰਕ ਸੁਰਗ ਰਹਿਤ ਅਵਤਾਰਾ।
ਕਿ ਪੜ੍ਹਨ ਵਾਲੇ ਵਿਸ਼ਵਾਸ ਕਰ ਲੈਣ ਵੀ ਇਦਾਂ ਹੋ ਸਕਦਾ। ਆਦਮੀ ਨਹੀਂ ਨਾ ਮੰਨਦਾ ਉਹ ਸਮਤ ਵਿਚਾਰੇ ਦੀ ਗੱਲ, ਉਹ ਆਪ ਨਹੀਂ ਜਿਹੜਾ ਕਰ ਸਕਦਾ ਮੰਨਦਾ ਵੀ ਨਹੀਂ। ਦੁੱਖ ਸੁੱਖ ਜੇ ਸਮਤ ਵਿਚਾਰਾ,
ਦੁਖ ਸੁਖ ਉਆ ਕੇ ਸਮਤ ਵਿਚਾਰਾ।
ਉਹਦੇ ਵਾਸਤੇ ਦੁੱਖ ਔਰ ਸੁੱਖ ਬਰਾਬਰ ਹੁੰਦੇ ਨੇ।
ਨਰਕ ਸੁਰਗ ਰਹਿਤ ਅਵਤਾਰਾ।
ਨਰਕ ਸੁਰਗ ਤੇ ਦੇਖੋ ਅਵਤਾਰ ਜਿਹੜਾ ਲਫ਼ਜ਼ ਬਹੁਤ ਇਹਨੂੰ ਬੜੀ ਉਹ ਦਿੱਤੀ ਹੋਈ ਹੈ। ਆ ਜਿਹੜੇ ਨਰਕ ਸੁਰਗ ਦੇ ਜਨਮ ਨੇ ਇਹਨੂੰ ਅਵਤਾਰ ਕਹਿੰਦੇ ਨੇ। ਆ ਜਿਹੜੇ ਜਨਮ ਨੇ ਨਾ ਸਾਡੇ 84 ਲੱਖ, ਇਹ ਅਵਤਾਰ ਨੇ ਸਾਰੇ।
ਅਵਤਾਰ
ਤਾਂ ਹੀ ਬੜਾ ਅਵਤਾਰ,
ਅੱਛਾ ਅਵਤਾਰ।
ਕੱਛ ਅਵਤਾਰ, ਮੱਛ ਅਵਤਾਰ, ਅਵਤਾਰ ਨੇ ਉਹ ਸਾਰੇ। ਜਿਹੜੀ ਜੂਨੀ ਲੈਣਾ ਉਹਨੂੰ ਅਵਤਾਰ ਕਹਿੰਦੇ ਨੇ। ਅਵਤਾਰ ਕੋਈ ਬਹੁਤ ਵੱਡੀ ਚੀਜ਼ ਨਹੀਂ ਹੁੰਦੀ,
ਬਣਾਇਆ ਹੋਇਆ ਪਰਮਾਤਮਾ ਦਾ।
ਮੂਰਖਾਂ ਦਾ ਬਣਾਇਆ ਹੋਇਆ, ਬੇਸਮਝਾਂ ਦਾ। ਅਵਤਾਰ ਧਾਰਿਆ ਤਾਂ ਹਰੇਕ ਨੇ ਅਵਤਾਰ ਧਾਰਿਆ। ਕਬੀਰ ਕਹਿੰਦਾ ਅਵਤਾਰ ਆਏ ਕਿਆ ਕਹਾ ਤੁਮ ਕੀਨਾ, ਰਾਮ ਕਾ ਨਾਮ ਨਾ ਕਬਹੂ ਲੀਨਾ। ਜਿਹਨੇ ਰਾਮ ਕਾ ਨਾਮ ਲਿਆ ਨਹੀਂ ਕਦੇ ਵੀ, ਉਹ ਵੀ ਅਵਤਾਰ ਹੈ।
ਉਹ ਵੀ ਅਵਤਾਰ ਹੈ। ਗੁਰਬਾਣੀ ਮੰਨਦੀ ਹੈ, ਗੁਰਬਾਣੀ ਦੇ ਵਿੱਚ ਜਗ੍ਹਾ ਦਿੱਤੀ ਹੈ ਸ਼ਬਦ ਨੂੰ ਕਬੀਰ ਦੇ ਨੂੰ। ਕਹਿੰਦਾ ਔਤਰ ਆਏ ਕਹਾ ਤੁਮ ਕੀਨਾ, ਕੀ ਕਰ ਲਿਆ ਅਵਤਾਰ ਧਾਰ ਕੇ ਤੈਂ ਬਈ। ਰਾਮ ਦਾ ਨਾਮ ਨਾ ਕਬੂਲ ਨਹੀਂ ਨਾ, ਜਿਹਨੇ ਰਾਮ ਦਾ ਨਾਮ ਕਦੇ ਨਹੀਂ ਲਿਆ ਅਵਤਾਰ ਤਾਂ ਉਹ ਵੀ ਹੈ। ਅਸੀਂ ਗੁਰੂਆਂ ਨੂੰ ਅਵਤਾਰ ਬਣਾ ਕੇ ਪਤਾ ਨਹੀਂ ਕੀ ਬਣਾਤਾ। ਉਹ ਇਹ ਕੁਝ ਵੀ ਨਹੀਂ ਹੈ ਅਵਤਾਰ ਅਵਤੂਰ। ਇਹ ਅਵਤਾਰ ਕੀ ਹੈ?
ਅਵਤਾਰ ਤਾਂ ਸਾਰੇ
ਇਹਦਾ ਜਨਮ ਹੈ ਤਾਂ ਸਾਰੇ ਹੀ ਨੇ, ਇਹਦਾ ਕੀੜੇ ਮਕੌੜੇ ਸਭ ਅਵਤਾਰ ਨੇ। ਪਹਿਲਾਂ ਤਾਂ ਇੱਥੇ ਹੀ ਫਸਾਏ ਹੋਏ ਨੇ ਲੋਕ ਅਵਤਾਰਾਂ 'ਚ।
ਅਵਤਾਰਾਂ 'ਚ।
ਉਹ ਭੁਲੇਖੇ ਹੀ ਕੱਢੇ ਸੀ। ਜਨਮ ਲੈਣ ਨੂੰ ਅਵਤਾਰ ਕਹਿੰਦੇ ਨੇ, ਜਿਹਦੀ ਦੇਹ ਹੈ ਅਵਤਾਰ ਹੈ। ਜਾਂ ਦੇਹ ਨਾ ਰਹੀ ਫਿਰ ਅਵਤਾਰ, ਫਿਰ ਉਹਨੂੰ ਫਿਰ ਭੂਤ ਕਹਿ ਦਿੰਦੇ ਨੇ, ਪ੍ਰੇਤ ਕਹਿ ਦਿੰਦੇ ਨੇ। ਆਤਮਾ ਜਾਂ ਇਕੱਲੀ ਰਹਿ ਜਾਂਦੀ ਹੈ। ਫਿਰ ਇਹ ਜੇ ਨਾਂ ਦੇ ਦਿੱਤੇ, ਕੁਛ ਤਾਂ ਨਾਂ ਦੇਣਾ ਹੀ ਸੀ।
ਤਾਹੂ ਸੰਗ ਤਾਹੂ ਨਿਰਲੇਪਾ, ਪੂਰਨ ਘਟ ਘਟ ਪੁਰਖ ਵਿਸੇਖਾ।
ਤਾਹੂ ਸੰਗ
ਤਾਹੂ ਨਿਰਲੇਪਾ,
ਤਾਹੂ ਨਿਰਲੇਪਾ। ਜੇ ਉਹ ਆਪਣੇ ਮੂਲ ਦੇ ਨਾਲ ਜੁੜਿਆ ਰਹੇ ਮਨ, ਆਪਣੇ ਪ੍ਰਭ ਨਾਲ ਜੁੜਿਆ ਰਹੇ, ਇਹਨੂੰ ਸਤਿਗੁਰ ਵੀ ਕਹਿੰਦੇ, ਆਪਣੇ ਗੁਰ ਨਾਲ ਜੁੜਿਆ ਰਹੇ, ਸਤਿਗੁਰ ਨਾਲ ਜੁੜਿਆ ਰਹੇ, ਸਤਿਗੁਰ ਤੇ ਖਾਲੀ ਕੋਈ ਨਹੀਂ। ਇਹ ਸੰਤ ਸ਼ਰਨ ਵਿੱਚ ਰਹੇ, ਸੰਤ ਸ਼ਰਨ ਵੀ ਇਸ ਨੂੰ ਕਹਿੰਦੇ ਨੇ। ਹੁਣ ਇਹਦੇ ਨਾਂ ਬਹੁਤੇ ਨੇ, ਭੁਲੇਖਾ ਪੈਂਦਾ। ਸੰਤ ਆਪਣੇ ਵੱਲ ਨੂੰ ਲੈ ਗਏ, ਸਾਧ ਆਪਣੇ ਵੱਲ ਨੂੰ ਲੈ ਗਏ, ਕੋਈ ਉਹ ਗੱਲ ਤਾਂ ਇੱਕ ਨੂੰ ਹੀ ਕਿਹਾ ਹੈ, ਇੱਕ ਦੇ ਹੀ ਨਾਂ ਨੇ। ਤਾਹੂ ਸੰਗ
ਤਾਹੂ ਨਿਰਲੇਪਾ,
ਤਾਹੂ ਨਿਰਲੇਪ, ਉਹਦੀ ਸੰਗਤ ਵਿੱਚ ਹੈ ਜੇ ਇਹ ਆਪ ਵੀ ਨਿਰਲੇਪ ਹੈ, ਕਿਉਂਕਿ ਉਹਦਾ ਨਿਰਲੇਪ ਹੈ। ਨਿਰਲੇਪ ਦੀ ਸੰਗਤ ਵਿੱਚ ਰਹਿਣ ਵਾਲਾ ਆਪ ਨਿਰਲੇਪ ਹੁੰਦਾ। ਉੱਥੇ ਮਾਇਆ ਤੋਂ ਨਿਰਲੇਪ ਹੋ ਗਿਆ ਜਾ ਕੇ। ਫਿਰ ਮਾਇਆ 'ਚ ਰਮਿਆ ਨਹੀਂ, ਰਵ ਗਿਆ। ਹੁਣ ਰਵਿਆ ਹੋਇਆ ਮਾਇਆ, ਮਾਇਆ 'ਚ ਰਹਿੰਦਾ ਹੋਇਆ ਵੀ ਮਾਇਆ ਤੋਂ ਉਦਾਸੀ ਹੋ ਗਿਆ। ਫਿਰ ਗੁਰਮੁਖ ਹੈ ਮਾਇਆ ਵਿੱਚ ਉਦਾਸੀ। ਫਿਰ ਉਹ ਹੈਗਾ ਹਰ ਕਾ ਸੇਵਕ ਹੈ ਉਹ ਹਰ ਸੋ ਹਰ ਜਿਹਾ। ਸੇਵਕ ਹਮੇਸ਼ਾ ਹੁੰਦਾ ਜਿਹੜਾ ਹਾਜ਼ਰ ਹੋਵੇ ਖੜਾ ਕੋਲ। ਸੇਵਕ ਉਹੀ ਹੈ ਕੋਲ ਰਹੇ, ਹਾਜ਼ਰ ਰਹੇ ਹਰ ਵਕਤ, ਤਾਂ ਹੀ ਸੇਵਕ ਹੈ।
ਆਗਿਆਕਾਰੀ ਵੀ।
ਆਗਿਆਕਾਰੀ ਵੀ ਹੈ, ਤਾਂ ਹੀ ਜੇ ਕਹੂ ਤਾਂ ਸੁਣੂਗਾ ਗੱਲ। ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਨ।
ਮਨ।
ਫਿਰ ਇਹ ਨਹੀਂ ਤੁਸੀਂ ਕਹਿ ਸਕਦੇ ਵੀ ਹੁਣ ਦੇਹਧਾਰੀ ਹੈ। ਉਹ ਅਵਤਾਰ ਨਰਕ ਸੁਰਗ ਦਾ ਅਵਤਾਰ ਨਹੀਂ ਰਿਹਾ। ਫਿਰ ਉਹ ਨਰਕ ਸੁਰਗ ਵਾਲਾ ਅਵਤਾਰ ਨਹੀਂ ਰਿਹਾ। ਫਿਰ ਉਹ ਕ੍ਰਿਸ਼ਨ ਅਵਤਾਰ ਨਹੀਂ ਰਿਹਾ, ਰਾਮ ਦਾ ਅਵਤਾਰ ਨਹੀਂ ਰਿਹਾ। ਜਿਹੜਾ ਨਾਨਕ ਨੇ ਅਵਤਾਰ ਧਾਰਿਆ ਸੀ, ਉਹ ਨਹੀਂ ਰਿਹਾ ਫਿਰ ਨਾਨਕ। ਉਹ ਤਾਂ ਜਨਮ ਲਿਆ ਸੀ, ਆਦਮੀ ਸੀ ਉਹ। ਜਨਮ ਲੈਣਾ, ਜਨਮ ਲੈ ਕੇ ਛੱਡਣਾ ਹੁੰਦਾ ਸਰੀਰ ਜਿਉਂਦੇ ਨੇ। ਜਿਉਂਦੇ ਨੇ ਸਰੀਰ ਵੀ ਛੱਡਤਾ। ਜਾਂ ਜਿਉਂਦੇ ਨੇ ਸਰੀਰ ਛੱਡਤਾ, ਸਰੀਰ ਕਰਕੇ ਉਹਦਾ ਨਾਮ ਨਾਨਕ ਹੈ, ਨਾਨਕ ਨਾਨਕ ਰਿਹਾ ਹੀ ਨਹੀਂ। ਉਹ ਨਾਨਕ ਨਹੀਂ ਰਿਹਾ ਜਿਹੜਾ ਇਹ ਦੇਖਦੇ ਸੀ। ਉਹ ਨਾਨਕ ਉਹ ਨਾਨਕ ਜਿਹਨੂੰ ਪੰਜਮ ਪਾਤਸ਼ਾਹ ਦੇਖ ਰਹੇ ਨੇ, ਜਿਹਨੂੰ ਭਗਤ ਦੇਖ ਰਹੇ ਨੇ। ਭੱਟ ਭੱਟ ਵੀ ਭਗਤ ਨੇ, ਜਿਹਨੂੰ ਸੱਤਾ ਬ੍ਰਹਮੰਡ ਦੇਖ ਰਹੇ ਨੇ। ਇਹ ਜਿਹੜੇ ਭੱਟ ਨੇ, ਇਹਨਾਂ ਨੂੰ ਭਗਤ ਜਾਣ ਕੇ ਨਹੀਂ ਲਿਖਿਆ ਗੁਰੂ ਨੇ, ਗੁਰੂ ਘਰ ਦੇ ਚੇਲੇ ਨੇ। ਜੇ ਆਪਣੇ ਚੇਲਿਆਂ ਨੂੰ ਭਗਤ ਲਿਖ ਦਿੰਦੇ, ਆਪ ਤਾਂ ਉਹ ਤੋਂ ਵੱਡੇ ਹੋਏ। ਚੇਲਾ ਗੁਰੂ ਹੁੰਦਾ ਹੀ ਨਹੀਂ। ਗੁਰੂ ਘਰ ਤੋਂ ਸਿੱਖਿਆ ਲੈ ਕੇ ਭਗਤ ਬਣੇ ਸੀ। ਚੇਲਾ ਗੁਰੂ ਭਾਵੇਂ ਨਹੀਂ ਹੁੰਦਾ, ਪਰ ਸਿੱਖਿਆ ਲੈ ਕੇ ਤਾਂ ਬਣੇ ਸੀ। ਲੋਕ ਤਾਂ ਆਪਣੀ ਭਾਸ਼ਾ ਚੇਲੇ ਹੀ ਸਮਝਦੇ। ਲਓ ਜੀ, ਨਾਨਕ ਨੇ ਆਪਣੇ ਚੇਲਿਆਂ ਨੂੰ ਭਗਤ ਲਿਖ ਕੇ ਆਪ ਵੱਡਾ ਬਣ ਗਏ। ਉਹਨਾਂ ਦੇ ਸਿੱਧੇ ਨਾਂ ਹੀ ਲਿਖਤੇ, ਭੱਟ ਲਿਖਤੇ। ਆਪੇ ਪਿੱਛੋਂ ਕਰਦੇ ਰਹਿਣਗੇ ਜਿਹਨੇ ਕੁਝ ਕਰਨਾ। ਆਪ ਉਹਨਾਂ ਨੂੰ ਵੀ ਭਗਤ ਨਹੀਂ ਲਿਖਿਆ, ਆਪ ਨੂੰ ਵੀ ਨਹੀਂ ਭਗਤ ਲਿਖਿਆ, ਉਹਨਾਂ ਨੂੰ ਨਹੀਂ ਲਿਖਿਆ। ਜਾਂ ਆਪ ਨੂੰ ਨਹੀਂ ਲਿਖਿਆ, ਚੇਲਿਆਂ ਨੂੰ ਕਿਵੇਂ ਲਿਖ ਦਿੰਦੇ ਬਈ? ਚੇਲੇ ਲਿਖ ਕੇ ਤਾਂ ਫਿਰ ਉਹ ਤੋਂ ਵੱਡੇ ਬਣਨ ਦੀ ਗੱਲ ਸੀ। ਕੋਈ ਕਾਰਨ ਨੇ ਇਹਦੇ ਪਿੱਛੇ। ਕਾਰਨ ਇਹ ਲੋਕ, ਆਮ ਲੋਕ ਕੀ ਜਾਣਨ ਕੀ ਕਾਰਨ, ਬੁੱਧੀਹੀਨ ਕੀ ਜਾਣਨ ਕੀ ਕਾਰਨ, ਇਹਦੇ ਪਿੱਛੇ ਕੁਝ ਕਾਰਨ ਹੈ। ਪਰ ਪਹਿਲਾਂ ਗੁਰਬਾਣੀ ਰੱਖੀਏ, ਪਿੱਛੋਂ ਭਗਤਾਂ ਦੀ ਬਾਣੀ ਰੱਖੀਏ। ਭਗਤਾਂ ਦੀ ਬਾਣੀ ਔਖੀ ਹੈ, ਮਹਿੰਗੀ ਹੈ। ਭਗਤਾਂ ਨੇ ਗੱਲ ਕੀਤੀ ਹੈ ਕੁਆਲੀਫਾਈਡ ਆਦਮੀਆਂ ਨਾਲ, ਜਿਹੜੇ ਬੜੇ ਬੜੇ ਆਪਣੇ ਆਪ ਨੂੰ ਕਹਾਉਂਦੇ ਸੀ ਗੁਰੂ, ਉਹਨਾਂ ਦੀ ਮੱਤ ਮਾਰੀ ਹੈ। ਗੁਰੂ ਨਾਨਕ ਨੇ ਵੀ ਉੱਚੀ ਅਵਸਥਾ ਦੀ ਗੱਲ ਕੀਤੀ ਹੈ ਜਾਣ ਕੇ, ਕਿਉਂਕਿ ਉਦੋਂ ਇਹ ਜਿੱਤਣੇ ਸੀ ਸਾਰੇ। ਸਿੱਧਾਂ ਨਾਲ ਗੱਲ ਕੀਤੀ, ਬੜਿਆਂ ਬੜਿਆਂ ਨਾਲ ਗੱਲ ਕੀਤੀ ਹੈ। ਫਿਰ ਬਾਅਦ ਦੇ ਵਿੱਚ ਖੁਲਾਸਾ ਕੀਤਾ ਬਾਣੀ ਦਾ ਪਬਲਿਕ ਵਾਸਤੇ। ਇਸ ਕਰਕੇ ਪਹਿਲਾਂ ਬਾਣੀ ਸਾਡੇ ਆਉਂਦੀ ਹੈ, ਆਪਣੇ ਗੁਰੂਆਂ ਦੀ ਬਾਣੀ ਆਉਂਦੀ ਹੈ, ਭਗਤਾਂ ਦੀ ਬਾਣੀ ਪਿੱਛੋਂ ਆਉਂਦੀ ਹੈ, ਔਖੀ। ਇਹ ਸਮਝ ਕੇ ਉਹਨੂੰ ਸਮਝੀਏ ਵੀ ਆਹ ਜਿਹੜੀ ਬਾਣੀ ਅਸੀਂ ਪੜ੍ਹਦੇ ਹਾਂ, ਸਪਸ਼ਟ ਗੱਲਾਂ ਕਰੀ ਜਾਂਦੀ ਹੈ ਸਾਰੀਆਂ, ਕਿੰਨੀਆਂ ਸੌਖੀਆਂ ਗੱਲਾਂ ਨੇ ਲਿਖੀਆਂ ਗੌੜੀ ਰਾਗ 'ਚ।
ਸਾਰੀ ਗੱਲ ਖੋਲ੍ਹੀ ਹੋਈ ਹੈ ਬਾਣੀ ਜੋ ਪੰਜਵੇਂ ਪਾਤਸ਼ਾਹ ਦੀ ਕਿੰਨੇ ਸੌਖੇ ਤਰੀਕੇ ਨਾਲ ਸਾਰੀ ਗੱਲ ਸਪਸ਼ਟ ਕੀਤੀ ਹੋਈ। ਗੱਲਾਂ ਭਗਤਾਂ ਨੇ ਵੀ ਕਹੀਆਂ ਨੇ, ਭਗਤਾਂ ਦੀਆਂ ਗੱਲਾਂ ਸਮਝਣੀਆਂ ਔਖੀਆਂ ਨੇ। ਉਹ ਰਮਜ਼ਾਂ ਦੇ ਵਿੱਚ ਗੱਲਾਂ ਕਹੀਆਂ ਹੋਈਆਂ ਜ਼ਿਆਦਾ ਨੇ। ਹਾਂਜੀ।
ਤਾਹੂ ਸੰਗ ਤਾਹੂ ਨਿਰਲੇਪਾ, ਪੂਰਨ ਘਟ ਘਟ ਪੁਰਖ ਵਿਸੇਖਾ।
ਤਾਹੂ ਸੰਗ ਤਾਹੂ ਨਿਰਲੇਪਾ।
ਪੂਰਨ ਘਟ ਘਟ ਪੁਰਖ ਵਿਸੇਖਾ।
ਪੂਰਨ ਪੁਰਖ ਹੈ, ਵਿਸ਼ੇਸ਼ ਪੁਰਖ ਹੈ ਪੂਰਨ ਪੁਰਖ।
ਪੂਰਨ ਘਟ ਘਟ,
ਜਦੋਂ ਘਟ ਦੇ ਵਿੱਚ, ਹਿਰਦੇ ਵਿੱਚ ਟਿਕ ਜਾਂਦਾ ਹੈ, ਫਿਰ ਇੱਕ ਹੋ ਜਾਂਦਾ ਹੈ। ਪੂਰਨ ਦਾ ਮਤਲਬ ਇੱਕ ਕਮੀ ਨਹੀਂ ਹੈ। ਪੂਰਨ ਪੁਰਖ ਦਾ ਮਤਲਬ ਹੈ ਸਾਬਤ ਸੂਰਤ ਦਸਤਾਰ ਸਿਰਾ। ਇਹਨੂੰ ਸਾਬਤ ਸੂਰਤ ਕਹਿੰਦੇ ਨੇ। ਜਾ ਕੇ ਦਿਲ ਸਾਬਤ ਨਹੀਂ, ਪਹਿਲਾਂ ਸਾਬਤ ਨਹੀਂ, ਹੁਣ ਇਹ ਸਾਬਤ ਸੂਰਤ ਹੈ। ਇਸੇ ਇੱਕ ਦੀ ਗੱਲ ਕੀਤੀ ਹੈ, ਏਕਾ ਲਾ ਕੇ ਗੁਰੂ। ਹੁਣ ਇੱਕ ਨੇ ਓੰਕਾਰ ਦਾ ਰੂਪ ਧਾਰਨ ਕਰਨਾ, ਇੱਕ ਤੋਂ ਬਾਅਦ ਓੰਕਾਰ ਹੋਣਾ। ਓੰਕਾਰ ਕੀ ਹੈ? ਜਾਂ ਇਹ ਉਗਣਾ। ਇੱਕ ਕੀ ਹੁੰਦਾ? ਇੱਕ ਹੁੰਦਾ ਓਮ ਜੋਤ। ਓਮ ਹੈ ਕਿ ਗੁਰਮੁਖ ਆਇਆ ਨਾ ਲਫ਼ਜ਼, ਗੁਰਮੁਖ ਵਿਸ਼ੇਸ਼ ਵਿਸੇਖਾ। ਓਮ ਗੁਰਮੁਖ, ਓਮ ਤਾਂ ਗੁਰਮੁਖ ਹੈ। ਕੀਓ ਆਕਾਰਾ? ਆਕਾਰਾ ਕੀ ਹੈ? ਓਮ ਜਮਾ ਆਕਾਰ। ਇੱਕ ਓਮ ਜਮਾ ਆਕਾਰ, ਇੱਕ ਬਰਾਬਰ ਹੈ ਓਮ ਜਮਾ ਆਕਾਰ ਦੇ। ਜੋਤ ਜਮਾ ਸ਼ਬਦ, ਆਕਾਰ ਸ਼ਬਦ ਹੈ।
ਸਤ ਜਮਾ ਨਾਮ।
ਇੱਕ ਓੰਕਾਰ, ਆਕਾਰ ਹੈ ਸ਼ਬਦ।